ਮਕੈਨਿਕ ਅਜੇ ਤੱਕ ਆਇਆ ਨਹੀਂ ਆ। ਭਾਈ, ਬੜਾ ਟਾਈਮ ਲਾਤਾ ਤੁਸੀਂ।
ਉਹ ਟ੍ਰੈਫਿਕ ਬੜੀ ਸੀ ਰਾਹ 'ਚ।
ਭਾਜੀ, ਆ ਮੇਰੀ ਵਾਈਫ ਦੇ ਦਾਜ ਵਿੱਚ ਆਇਆ ਉਹ ਮਾਈਕ੍ਰੋਵੇਵ, ਇਹਨੂੰ ਸਹੀ ਕਰ ਦਿਓ।
ਹੋਇਆ ਕੀ ਇਹਨੂੰ? ਕਦੋਂ ਕੁ ਬੰਦ ਹੋਇਆ ਸੀ ਇਹ?
ਇਹ ਹੋ ਗਏ 3-4 ਦਿਨ ਹੋ ਗਏ, ਮੈਂ ਉਦੋਂ ਦੀ ਠੰਡੀਆਂ ਚੀਜ਼ਾਂ ਖਾਂਦੇ ਆ ਭਾਜੀ।
ਆ ਫੜ ਕੇ ਰੱਖ ਸਮਾਨ ਮੇਰਾ।
ਭਾਜੀ, ਤੁਹਾਡੀ ਉਮਰ ਕਿੰਨੀ ਆ?
ਇੱਕ ਮਿੰਟ ਖਲੋਇਆ, ਕੰਮ ਕਰਦਿਆਂ ਨਾ ਸਤਾ ਮੈਨੂੰ, ਰੁਕ ਜਾ। ਵੇਟ ਵੇਟ ਕਰ ਦੇਣਾ, ਠੀਕ ਆ। ਦਰਅਸਲ ਤੇਰੇ ਸਹੁਰਿਆਂ ਨੇ ਨਾ ਤੈਨੂੰ ਮਾੜਾ ਹੀ ਮਾਈਕ੍ਰੋਵੇਵ ਦਿੱਤਾ ਦਾਜ ਚ।
ਭਾਜੀ, ਪਹਿਲਾਂ ਤਾਂ ਵਧੀਆ ਚੱਲਦਾ ਸੀ।
ਹੁਣ ਵੀ ਵਧੀਆ ਚੱਲੂਗਾ, ਠੀਕ ਤੇ ਕਰਨ ਦੇ। ਟੇਬਲ ਨਹੀਂ ਹੈਗਾ ਘਰ? ਚੱਲ ਕੋਈ ਨਹੀਂ, ਫਿਰ ਬਾਹਰੋਂ ਠੀਕ ਕਰਾ ਲਿਓ ਮੇਰਾ ਵੀਰ। ਹੈ ਫੜਾ ਦੇ ਮੇਰਾ ਸਮਾਨ। ਦਰਅਸਲ ਨਾ ਡਿੱਗੀ ਚੀਜ਼ ਮੈਂ ਚੁੱਕਦਾ ਨਹੀਂ ਆ, ਇਹ ਹੱਥੋਂ ਡਿੱਗ ਗਈ, ਹੁਣ ਨਹੀਂ ਮੈਂ ਠੀਕ ਕਰਨਾ। ਅਸੂਲ ਨੇ ਮੇਰੇ ਦਾਦਿਆਂ ਪੜਦਾਦਿਆਂ ਨੇ ਸਿਖਾਇਆ, ਐਵੇਂ ਨਹੀਂ ਸਾਡਾ ਇੰਨਾ ਕੰਮ ਚੱਲਦਾ।
ਹੁਣ ਭਾਜੀ ਮੈਂ ਚੀਜ਼ਾਂ ਕਿਵੇਂ ਗਰਮ ਕਰਿਆ ਕਰੂੰਗਾ?
ਤੂੰ ਐਂ ਕਰ, ਮੋਮਬੱਤੀ ਰੱਖ ਲੈ ਇੱਥੇ, ਗਰਮ ਕਰਕੇ ਚੀਜ਼ਾਂ ਖਾ ਲਿਆ ਕਰ।